ਕਬੱਡੀ ਅਪਡੇਟ ਵਾਲੇ ਵੀਰ ਦਾ ਵੀ ਬਹੁਤ ਧੰਨਵਾਦ ਹੈ, ਇਸ ਇਲਾਕੇ ਦਾ ਮਾਣ ਹੈ। ਪਰ ਸਾਹਮਣੇ ਨੌਜਵਾਨ ਗੱਭਰੂ ਫੇਰ ਗੱਭਰੂ ਸ਼ਕੀਨ ਜੇ ਮੇਰੇ ਪੰਜਾਬੀ ਵੀਰੋ ਰੇਡ ਪਾ ਰਿਹਾ ਹੈ। ਗਲ ਵਿੱਚ ਸੁੱਖਾਂ ਦੀ ਤਵੀਤੀ ਹੈ। ਆਹ ਰੇਡ ਪਾਉਣ ਲਈ ਗੱਭਰੂ ਵੱਧ ਹੈ ਜਾਂ ਫਿਰ ਤਿੰਨ ਇਸ ਵੇਲੇ ਮੰਨੇ ਪਰਮੰਨੇ ਦੇਖਦੇ ਵੀ ਤਿੰਨਾਂ ਚੋਂ ਇੱਕ ਨੇ ਕੀਤੀ ਹੈ ਟਰਾਈ ਆਪਣੀ ਟੀਮ ਦੇ। ਕਹਿੰਦੇ ਲੰਗਰ ਪਾਣੀ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਵਧੀਆ ਪ੍ਰਬੰਧ ਜਿਹੜਾ ਕੀਤਾ ਹੈ। ਬਹੁਤ ਸਤਿਕਾਰ ਆ ਪ੍ਰਬੰਧਕ ਵੀਰਾਂ ਦਾ ਮੇਰੇ ਵੀਰੋ, ਜਿਹੜੇ ਇਹਨਾਂ ਖਿਡਾਰੀਆਂ ਦਾ ਮਾਸਟਰ। ਚਾਰ ਇਸ ਵੇਲੇ ਵੇਖਾਂਗੇ ਚਾਰਾਂ ਦੇ ਵਿੱਚੋਂ ਆਓ ਵੇਖਦੇ ਵੀ ਗੱਭਰੂ ਇੱਕ ਟਰਾਈ ਕਰਦਾ ਮੇਰੇ ਵੀਰੋ, ਪਰ ਵਾਹ ਓਏ ਗੱਭਰੂਆ, ਨੰਬਰ ਕਿੰਨੇ ਆਪਾਂ ਜੀ ਹੁਣ ਕਿੰਨੀਆਂ ਬਾਕੀ ਨੇ ਐਂਟਰ ਹੋ ਲੈਣ ਵਲਿਆਲੀ ਚਹਿਰਾ ਵਾਲੀ ਤੇ ਮੈਖਣ ਪਿਲਸੀਆਂ ਉਹ ਵੀ ਗਰਾਊਂਡ ਦੇ ਵਿੱਚ ਚਾਲੇ ਪਾ ਲੈਣ। ਲਓ ਚਾਰ ਜਾਫੀ ਇਸ ਵੇਲੇ ਧਮਧਾਨ ਸਾਹਿਬ ਦੀ ਧਰਤੀ ਹੈ। ਆ ਮੁੰਡਾ ਕਹਿੰਦੇ ਆਸ਼ੀਸ਼ ਇਸ ਵੇਲੇ ਅੱਗੇ ਵੱਜਣੇ ਨਹੀਂ ਦੀ ਮੁੜ ਮੁੜ ਜਾ ਸਟਾਵੇ ਪਿੰਡ ਦੀਆਂ ਗਲੀਆਂ ਦੀ।
ਔਰ ਸਰਪੰਚ ਬਾਬਾ ਹਰਮੇਲ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਤਸ਼ਰੀਫ ਫਰਮਾ ਤੇ ਉਹਨਾਂ ਦਾ ਧੰਨਵਾਦ ਹੈ ਬਾਬਾ ਹਰਮੇਲ ਸਿੰਘ ਜੀ। ਮਾਨਯੋਗ ਸਰਪੰਚ ਸਾਹਿਬ, ਆਓ ਸਾਹਮਣੇ ਟੱਕਰ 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 ਟੱਕਰ, ਰਾਹ ਬੰਦ ਕਰ ਦੇ। ਡਾਸਕੇ ਵਾਲਾ ਮੈਸੀ ਵੀ ਕਹਿੰਦੇ ਗਰਮ ਹੋ ਰਿਹਾ ਮੇਰੇ ਮਿੱਤਰੋ। ਡਾਸਕੇ ਵਾਲਾ ਸਾਡਾ ਵੀਰ ਆ ਹਰਪ੍ਰੀਤ ਡਾਸਕਾ। ਉਧਰਲੇ ਪਾਸੇ ਪੈਂਦੀ ਕਬੱਡੀ, ਬਾਜੇ ਝੂਟੇ ਮੇਰੇ ਮਿੱਤਰੋ, ਬਾਜੇ ਪੰਪ। ਕਬੱਡੀ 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 ਕਬੱਡੀ, ਖਿੱਚ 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 ਖਿੱਚ, ਬਾਜੇ ਪੰਪ। ਮੇਰੇ ਬੱਸ ਦਾ ਰਾਂਝਣਾ ਵੇ, ਜ਼ੋਰ ਨਾਲ ਬੰਨ ਕੇ ਲਿਜਾਂਦੇ ਖੇੜੇ, ਮੇਰੇ ਬੱਸ ਦਾ ਨੰਬਰ ਨਹੀਂ ਤਾਂ ਕਿ ਜੱਫਾ ਦਾ ਹੈ ਮੁੰਡੇ ਨੇ ਠੋਕ ਕੇ।
ਫਿਰ ਕਹਿੰਦੇ ਇਸ ਵੇਲੇ ਖੇਡ ਮੈਦਾਨ 'ਚ ਵੱਧ ਕੇ ਰੇਡ ਪੈਂਦੀ ਹੈ ਮੇਰੇ ਵੀਰੋ। ਉਹ ਸਾਹਮਣੇ ਵੇਖਾਂਗੇ ਵੀ ਇਸ ਵੇਲੇ ਖਿਡਾਰੀ ਜੱਫਾ ਲਾ ਪਾਊਗਾ ਕਿ ਨਹੀਂ। ਇਹ ਹਠੂਰ ਵਾਲਾ ਇੱਕ ਬੰਦੇ ਪਿੰਡ ਦਾ ਹੈ। ਕਹਿੰਦੇ ਵਰਲਡ ਕੱਪ ਦੇ ਵਿੱਚੋਂ ਮਾਰਵੇ ਦੇ ਵਿੱਚ ਪਹਿਲਾ ਟਰੈਕਟਰ ਕਹਿੰਦੇ ਨੌਜਵਾਨ ਹਠੂਰ ਵਾਲਾ ਇੱਕ ਲੈ ਕੇ ਆਇਆ ਮੇਰੇ। ਇਹ ਵੀ ਗੱਲਾਂ ਕਹਿੰਦੇ ਵੱਡੀਆਂ ਨੇ ਵੀ ਹਠੂਰ ਵਾਲੇ ਇੱਕ ਨੇ। ਸਰਕਾਰ ਹੈ ਸਾਡੇ ਸਰਕਾਰ ਦੇ ਵੀਰ ਸੰਦੀਪ ਭੰਮਿਆਂ ਤੋਂ ਵਿਸ਼ੇਸ਼ ਤੌਰ ਤੇ ਭਰਾ ਸਾਡਾ ਆਇਆ ਹੈ। ਕਬੱਡੀ ਅਨਲਿਮਟਿਡ ਤੇਰਾਂ ਤੇਰਾਂ ਡਾਟ ਕਾਮ ਦੇ ਜ਼ਰੀਏ ਇਹ ਭਰਾ ਵੀ ਆਦਾ ਮੇਲਾ ਜਿਹੜਾ ਦੁਨੀਆ ਭਰ ਦੇ ਵਿੱਚ ਵਿਖਾਇਆ ਹੈ। ਵਿਖਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਵੈਬਸਾਈਟ ਦੁਨੀਆ ਦੀ ਬਣ ਸਕਦੀ ਹੈ ਜੇ ਬੰਦਾ ਮਿਹਨਤ ਕਰੂਗਾ। ਬਹੁਤ ਸਤਿਕਾਰ ਲੈ ਵੀ ਬਾਈ, ਜਿਉਂਦਾ ਵਸਦਾ ਰਹੇ।